ਇੱਕ ਪਾਸੇ ਜਿੱਥੇ ਇਜ਼ਰਾਈਲ ਵੱਲੋਂ ਫਲਸਤੀਨੀਆਂ ਖਿਲਾਫ ਜੰਗ ਵਿੱਢੀ ਹੋਈ ਹੈ, ਤਾਂ ਉੱਥੇ ਹੀ ਭਾਰਤ ਦੇਸ਼ ਦੇ ਅੰਦਰ ਫਲਸਤੀਨੀਆਂ ਦੇ ਹੱਕ 'ਚ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ, ਜਿੱਥੇ ਕਿ ਅੱਜ ਪੰਜਾਬ ਦੇ ਪਟਿਆਲਾ ਜ਼ਿਲ੍ਹੇ 'ਚ ਖੱਬੇ ਧਿਰਾਂ ਵੱਲੋਂ ਦੋਸਤੀ ਭਵਨ ਪਟਿਆਲਾ ਵਿਖੇ ਵਿਸ਼ਾਲ ਕਨਵੈਨਸ਼ਨ ਕੀਤੀ ਜਾਂਦੀ। ਹਾਲਾਂਕਿ ਖਰਾਬ ਮੌਸਮ ਸੀ, ਪਰ ਉਸ ਦੇ ਬਾਵਜੂਦ ਵੱਖ-ਵੱਖ ਧਿਰਾਂ ਵੱਲੋਂ ਅਮਨ ਪਸੰਦ ਵਰਕਰ ਜੋ ਨੇ ਉਹ ਵੱਡੀ ਗਿਣਤੀ ਵਿੱਚ ਦੋਸਤੀ ਭਵਨ ਪਟਿਆਲਾ ਪਹੁੰਚਦੇ ਨੇ ਤੇ ਇਕੱਤਰ ਹੋ ਕੇ ਲੋਕਾਂ ਨੂੰ ਸੰਬੋਧਨ ਕੀਤਾ ਜਾਂਦਾ, ਜਿਹਦੇ ਵਿੱਚ ਕਿ ਦਰਸ਼ਨ ਬੇਲੂ ਮਾਜਰਾ, ਧਰਮਪਾਲ ਸੀਲ, ਰਜਿੰਦਰ ਸਿੰਘ ਰਾਜਪੁਰਾ ਤੇ ਅਮਰਜੀਤ ਕਨੌਰ ਦੇ ਵੱਲੋਂ ਸੰਬੋਧਨ ਕਰਦੇ ਕਿਹਾ ਜਾਂਦਾ ਹੈ ਕਿ ਜੋ ਸਾਮਰਾਜੀ ਮੁਲਕ ਨੇ ਉਹਨਾਂ ਦੇ ਸ਼ਹਿ ਤੇ ਇਜ਼ਰਾਈਲ ਦੇ ਵੱਲੋਂ ਫਿਲਸਤੀਨ ਦੇ ਲੋਕਾਂ ਦਾ ਕਤਲੇਆਮ ਕੀਤਾ ਜਾ ਰਿਹਾ। ਉਹਨਾਂ ਨੇ ਯੁੱਧ ਦੇ ਸਾਰੇ ਨਿਯਮਾਂ ਨੂੰ ਛਿੱਕੇ ਤੇ ਟੰਗ ਕੇ ਸੰਘਣੀ ਆਬਾਦੀ ਵਾਲੀ ਜਗ੍ਹਾ, ਧਾਰਮਿਕ ਸਥਾਨ ਤੇ ਸਕੂਲਾਂ ਤੇ ਹਮਲਾ ਕੀਤਾ ਹੈ ਤੇ ਜੋ ਲੋਕ ਜੰਗ ਦੇ ਕਰਕੇ ਘਰੋਂ ਬੇਘਰ ਹੋ ਗਏ ਨੇ, ਜਿੱਥੇ ਕਿ ਸਰਕਾਰ ਉਹਨਾਂ ਨੂੰ ਭੋਜਨ ਮੁਹੱਈਆ ਕਰਦੀ ਸੀ, ਉੱਥੇ ਵੀ ਹਮਲਾ ਕਰਕੇ ਸਾਰੀਆਂ ਹੱਦਾਂ ਪਾਰ ਕੀਤੀਆਂ ਨੇ। ਉਹਨਾਂ ਨੇ ਚੇਤਾਵਨੀ ਦਿੰਦੇ ਹੋਏ ਲਹਿਜ਼ੇ ਵਿੱਚ ਕਿਹਾ ਕਿ ਇਜ਼ਰਾਈਲ ਆਪਣੇ ਸਾਮਰਾਜੀ ਮਿੱਤਰਾਂ ਦੇ ਸ਼ਹਿ ਤੇ ਛੇੜੀ ਜੰਗ ਬੰਦ ਕਰਕੇ ਫਲਸਤੀਨੀ ਲੋਕਾਂ ਨੂੰ ਆਜ਼ਾਦ ਕਰੇ। ਇਸ ਨਾਲ ਹੀ ਵਰਕਰਾਂ ਦੇ ਵੱਲੋਂ ਪ੍ਰਧਾਨ ਮੰਤਰੀ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਦੇ ਪੁਤਲੇ ਫੂਕੇ ਗਏ ਤੇ ਨਾਲ ਹੀ ਟਰੰਪ ਦੇ ਵੀ। ਇਸ ਦੌਰਾਨ ਉਹਨਾਂ ਦੇ ਵੱਲੋਂ ਟਰੰਪ ਅਤੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਦੇ ਪੁਤਲੇ ਫੂਕੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ।
ਨੇਤਨਯਾਹੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੰਗਬਾਦ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਜੰਗਬਾਦ ਹੋ ਬਰਬਾਦ, ਹੋ ਬਰਬਾਦ। ਫਲਸਤੀਨੀਆਂ ਦੇ ਕਾਤਲ ਬੰਦ ਕਰੋ, ਬੰਦ ਕਰੋ, ਬੰਦ ਕਰੋ। ਫਲਸਤੀਨੀਆਂ ਦੇ ਕਾਤਲ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਕੀ ਨਾਮ ਹੈ ਜੀ?
ਜਗਤਾਰ ਸਿੰਘ ਫਤਿਹ ਮਾਜਰੀ।
ਇਹ ਤੁਸੀਂ ਸੜਕ ਦੇ ਵਿੱਚ ਧਰਨਾ ਲਾ ਰਹੇ ਹੋ, ਪੁਤਲਾ ਫੋਟੋ, ਕਿਸ ਚੀਜ਼ ਦਾ ਪੁਤਲਾ, ਕੀ ਕਰ
ਅੱਜ ਕਾਲ ਆਈ ਹੈ ਵੀ ਫਲਸਤੀਨੀਆ ਫਲਸਤੀਨੀਆ ਦੇਸ਼ ਕੈਸਾ ਹੈ, ਸ਼ਰੀਫ ਦੇਸ਼ ਹੈ, ਉਸ ਨੂੰ ਇਜ਼ਰਾਈਲ ਦੋ ਤਿੰਨ ਸਾਲ ਤੋਂ ਲਗਾਤਾਰ ਤੰਗ ਕਰਦਾ ਰਿਹਾ, ਬੰਬਾਰੀ ਕਰ ਰਿਹਾ ਹੈ, ਉਹਨੂੰ ਤਬਾਹ ਕਰਨ ਦੇ ਤੁਲਿਆ ਹੈ। ਲੈਫਟ ਪਾਰਟੀਆਂ ਨੇ, ਆਲ ਇੰਡੀਆ ਦੇ ਨੇ ਫੈਸਲਾ ਕੀਤਾ ਹੈ ਵੀ ਉਹਦਾ ਸਾਰੀ ਆਲ ਇੰਡੀਆ ਵਿੱਚ ਥਾਂ ਥਾਂ ਤੇ ਪ੍ਰਦਰਸ਼ਨ ਕੀਤਾ ਜਾਵੇ, ਰੋਸ ਕੀਤਾ ਜਾਵੇ, ਕਿਉਂਕਿ ਧੱਕੇਸ਼ਾਹੀ ਬੰਦ ਕੀਤੀ ਜਾਵੇ। ਅ- ਇਜ਼ਰਾਈਲ ਦੇ ਪਿੱਛੇ ਹੱਥ ਹੈ ਟਰੰਪ ਦਾ। ਟਰੰਪ ਬੇਸ਼ੱਕ ਅੱਜ ਕੈਨੇਡਾ ਦੇ ਵਿੱਚ ਬੈਠਾ ਜੀ ਸੈਵਨ ਦੀ ਮੀਟਿੰਗ ਕਰਨ ਵਾਸਤੇ, ਉਹ ਉੱਥੋਂ ਬੈਠਾ ਵੀ ਤੀਰ ਚਲਾ ਰਿਹਾ ਹੈ ਇਹਦੇ ਖਿਲਾਫ ਵੀ ਇਸ ਨੂੰ ਉੱਠਣ ਨਾ ਦਿੱਤਾ ਜਾਵੇ, ਇਹਦੀ ਨਸਲਕੁਸ਼ੀ ਕੀਤੀ ਜਾਵੇ। ਜੇਕਰ ਇਸ ਨੂੰ ਜਿਵੇਂ ਆਪਣੇ ਪੰਜਾਬ ਦੇ ਵਿੱਚ ਲੰਗਰ ਲਾਏ ਜਾਂਦੇ ਨੇ ਕਿ ਸਹਾਇਤਾ ਕੀਤੀ ਜਾਂਦੀ ਹੈ, ਉੱਥੇ ਜੇ ਕੋਈ ਲੰਗਰ ਲਾਉਣ ਦੀ ਜਾਂ ਉਹਨਾਂ ਦੀ ਸਹਾਇਤਾ ਕਿਸ ਤਰੀਕੇ ਦੀ ਕਰਨੀ ਚਾਹੁੰਦਾ ਹੈ, ਇਜ਼ਰਾਈਲ ਉਹਨਾਂ ਤੇ ਵੀ ਬੰਬਾਰੀ ਕਰਨ ਨੂੰ ਤ- ਤੁਲਿਆ ਖੜਾ ਹੈ, ਕਿਉਂਕਿ ਇਜ਼ਰਾਈਲ ਦੇ ਖਿਲਾਫ ਅਸੀਂ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਸੜਕਾਂ ਤੇ ਉਤਰੇ ਹੋਏ ਆ ਆਲ ਇੰਡੀਆ ਦੇ ਵਿੱਚ।
ਲੈਫਟ ਪਾਰਟੀਆਂ ਵੱਲੋਂ। ਧੰਨਵਾਦ।
ਮੰਗਾਂ ਕੀ ਹੈ ਮੇਨ ਜਿਹੜੀ? ਕੋਈ ਤਾਂ ਕਾਰਨ ਹੋਏਗਾ ਨਾ ਕਿਤੇ।
ਉਹ ਤਾਂ- ਇਹ ਜਿਹੜੀ ਹੈ ਆਪਾਂ ਸ਼ਕਤੀਆਂ ਨੇ ਜਿਹੜੀਆਂ ਨਾ ਬ- ਵੱਡੀਆਂ ਸ਼ਕਤੀਆਂ ਨੇ, ਉਹ ਛੋਟੀਆਂ ਸ਼ਕਤੀਆਂ ਨੂੰ ਦਬਾਉਣਾ ਚਾਹੁੰਦੀਆਂ ਨੇ। ਉਹ ਸ਼ਕਤੀਆਂ ਆਪਣਾ ਇਹ ਚਾਹੁੰਦੀਆਂ ਨੇ ਵੀ ਇਹਨਾਂ ਨੂੰ ਤਬਾਹ ਕਰਕੇ ਇਹਨਾਂ ਤੇ ਕਬਜ਼ਾ ਕੀਤਾ ਜਾਵੇ। ਮੰਗਾਂ ਇਹੀ ਸਭ ਕੁਝ ਇਹੀ ਨੇ। ਉਹ ਸਿਰਫ ਵੱਡੀ ਮਛਲੀ ਛੋਟੀ ਮਛਲੀ ਨੂੰ ਖਾਣ ਤੇ ਤੁਲੀ ਹੋਈ ਹੈ। ਅਸੀਂ ਇਹ ਕੁਝ ਹੋਣ ਨਹੀਂ ਦੇਣਾ। ਲੈਫਟ ਪਾਰਟੀਆਂ ਸੜਕਾਂ ਤੇ ਉੱਤਰ ਕੇ ਰੋਸ ਪ੍ਰਦਰਸ਼ਨ ਕਰਨ ਤੁਲੀਆਂ ਹੋਈਆਂ ਨੇ। ਅਸੀਂ ਇਸੇ ਤਰ੍ਹਾਂ ਪ੍ਰਦਰਸ਼ਨ ਹੋ- ਹੋਰ ਵੀ ਕਰਾਂਗੇ ਜੇ ਸਾਨੂੰ ਕਾਲ ਆਊਗੀ। ਅਸੀਂ ਇਹ ਸਾਡੀ ਆਵਾਜ਼ ਉੱਪਰ ਤੱਕ ਜਾਊਗੀ, ਯੂਐਨ ਤੱਕ ਜਾਣੀ ਆ, ਆਵਾਜ਼ ਪਹੁੰਚਾਉਣੀ ਅਸੀਂ ਨੇ। ਇਹ ਸਾਡਾ ਇੱਕ ਹੈ। ਲੈਫਟ ਪਾਰਟੀਆਂ, ਲਾਲ ਝੰਡੇ ਵਾਲੇ ਪਾਰਟੀਆਂ ਨੇ ਇਸ ਆਵਾਜ਼ ਨੂੰ ਬੁਲੰਦ ਕਰਕੇ ਉੱਪਰ ਤੱਕ ਲੈ ਕੇ ਜਾਣਾ ਹੈ।
ਠੀਕ ਹੈ।
ਹਾਂਜੀ।
ਇੱਕ ਹੋਰ ਕਰਵਾ। ਕੀ ਨਾਮ ਹੈ ਜੀ?
ਦਰਸ਼ਨ ਸਿੰਘ ਬੇਲੂ ਮਾਜਰਾ।
ਤੇ ਪ੍ਰਧਾਨ ਜੀ, ਅੱਜ ਜਿਹੜਾ ਤੁਹਾਡੇ ਵੱਲੋਂ ਇਹ ਸੜਕ ਜਾਮ ਕਰਕੇ ਪੁਤਲਾ ਫੂਕਿਆ ਜਾ ਰਿਹਾ, ਕਿਸ ਦਾ ਪੁਤਲਾ ਫੂਕ ਰਹੇ ਹੋ, ਕੀ ਕਾਰਨ ਹੈ?
ਅੱਜ ਸਮੁੱਚੇ ਦੇਸ਼ ਦੇ ਵਿੱਚ ਪੰਜ ਇਨਕਲਾਬੀ ਤੇ ਖੱਬੀਆਂ ਪਾਰਟੀਆਂ ਵੱਲੋਂ ਫਲਸਤੀਨ ਤੇ ਜਿਹੜਾ ਕਤਲੇਆਮ ਕੀਤਾ ਜਾ ਰਿਹਾ ਇਜ਼ਰਾਈਲ ਵੱਲੋਂ, ਉਹਦੇ ਵਿਰੋਧ ਦੇ ਵਿੱਚ ਸਮੁੱਚੇ ਦੇਸ਼ ਵਿੱਚ ਧਰਨੇ, ਮੁਜ਼ਾਹਰੇ, ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਜਿਹਦੀ ਕੜੀ ਦੇ ਤਹਿਤ ਅੱਜ ਜ਼ਿਲ੍ਹੇ ਪਟਿਆਲੇ ਦੇ ਵਿੱਚ ਖੱਬੀਆਂ ਪਾਰਟੀਆਂ ਦੇ ਕਾਰਕੁਨਾਂ ਨੇ ਇਕੱਤਰ ਹੋ ਕੇ ਕਨਵੈਨਸ਼ਨ ਕੀਤੀ, ਉਸ ਚੀਜ਼ ਦਾ ਸਾਰੀ ਦਾ ਵਿਰੋਧ ਕੀਤਾ ਤੇ ਉਸ ਤੋਂ ਬਾਅਦ ਇੱਥੇ ਚੌਂਕ ਦੇ ਵਿੱਚ ਆ ਕੇ ਪੁਤਲਾ ਫੂਕ ਕੇ ਸੁਨੇਹਾ ਦਿੱਤਾ ਕਿ ਸਾਮਰਾਜੀ ਸ਼ਕਤੀਆਂ ਜਿਹੜਾ ਕਮਜ਼ੋਰ ਦੇਸ਼ਾਂ ਦੇ ਉੱਤੇ ਹਮਲੇ ਕਰ ਰਹੀਆਂ ਨੇਗੀਆਂ, ਉਹਨਾਂ ਦੇ ਬੇਦੋਸ਼ੇ ਲੋਕਾਂ ਦਾ ਕਤਲੇਆਮ ਕਰ ਰਹੀਆਂ ਨੇ, ਬੰਦ ਕੀਤਾ ਜਾਣ। ਇਹ ਸੁਨੇਹਾ ਦੇਣ ਦਾ ਅੱਜ ਸਾਡੀਆਂ ਪਾਰਟੀ ਨੇ ਉਹ ਕੀਤਾ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇਜ਼ਰਾਈਲ ਜਿੱਥੇ ਫਲਸਤੀਨ ਦੇ ਉੱਤੇ ਲਗਾਤਾਰ ਉੱਥੋਂ ਦੇ ਲੋਕਾਂ ਦਾ ਘਾਣ ਕਰ ਰਿਹਾ, ਉਹ ਸਾਰੇ ਜੰਗ ਦੇ ਜਿਹੜੇ ਕਾਇਦੇ ਕਾਨੂੰਨ ਨੇ ਉਹਨਾਂ ਨੂੰ ਤੋੜ ਰਿਹਾ ਹੈਗਾ, ਕਿਉਂਕਿ ਜੰਗ ਦੇ ਕੋਈ ਸਿਧਾਂਤ ਹੁੰਦੇ ਨੇ, ਕੋਈ ਨਿਯਮ ਹੁੰਦੇ ਨੇ ਵੀ ਕਿਹੜੇ ਟਾਈਮ ਰੋਕਣੀ ਆ, ਕਿੱਥੇ ਹਮਲਾ ਕਰਨਾ, ਕਿੱਥੇ ਨਾ ਕਰਨਾ। ਉਹ ਨਾ ਸਕੂਲਾਂ ਨੂੰ ਬਖਸ਼ਦਾ, ਨਾ ਜੋ ਧਾਰਮਿਕ ਸਥਾਨ ਨੇ ਉਹਨਾਂ ਦੇ ਉੱਤੇ ਵੀ ਹਮਲੇ ਕੀਤੀ ਜਾਂਦਾ। ਇੱਥੋਂ ਤੱਕ ਹਸਪਤਾਲਾਂ ਦੇ ਵਿੱਚ ਕੱਲ ਪਰਸੋਂ ਉਹਨਾਂ ਨੇ ਇੱਕ ਉਸ ਜਗ੍ਹਾ ਦੇ ਉੱਤੇ ਜਿੱਥੇ ਉਹ ਲੋਕ ਜਿਹੜੇ ਜੰਗ ਨਾਲ ਘਰੋਂ ਬੇਘਰ ਹੋਏ ਹੋਏ ਨੇ, ਇੱਕ ਜਗ੍ਹਾ ਦੇ ਉੱਤੇ ਸਰਕਾਰ ਵੱਲੋਂ ਫੂਡ ਪ੍ਰਾਪਤ ਕਰ ਰਹੇ ਨੇ, ਉੱਥੇ ਵੀ ਹਮਲਾ ਕਰਕੇ ਉਹਨਾਂ ਲੋਕਾਂ ਦਾ ਜਿਹੜਾ ਘਾਣ ਕੀਤਾ। ਇਸ ਕਰਕੇ ਅੱਜ ਅਸੀਂ ਇਹ ਮਜਬੂਰ ਕਰ ਰਹੇ ਹਾਂ, ਸਮੁੱਚੇ ਤੌਰ ਤੇ ਸੁਨੇਹਾ ਦੇ ਰਹੇ ਹਾਂਗੇ ਵੀ ਜਿਹੜੀ ਇਹ ਨਿਹੱਕੀ ਜੰਗ ਆ ਫਲਸਤੀਨ ਦੇ ਖਿਲਾਫ, ਇਹ ਰੋਕੀ ਜਾਵੇ। ਅਮਨ ਤੇ ਸ਼ਾਂਤੀ ਜਿਹੜੀ ਉਹ ਸਭ ਤੋਂ ਵੱਡੀ ਉਹ ਆ ਤੇ ਸਾਮਰਾਜ ਸ਼ਕਤੀਆਂ ਨੂੰ ਇਹ ਚੁਣੌਤੀ ਦੇ ਰਹੇ ਹਾਂਗੇ ਵੀ ਤੁਸੀਂ ਜਿਹੜਾ ਲੋਕਾਂ ਦਾ ਧਿਆਨ ਅਸਲ ਮੁੱਦਿਆਂ ਵੱਲ ਭਟਕਾ ਕੇ ਉਹਨਾਂ ਨੂੰ ਇਧਰਲੇ ਪਾਸੇ ਉਹ ਕਰ ਰਹੇ ਹੋਗੇ। ਇਹਦਾ ਅੱਜ ਸਮੁੱਚੇ ਤੌਰ ਤੇ ਜਿੱਥੇ ਸਾਰੇ ਪੰਜਾਬ 'ਚ, ਹਿੰਦੁਸਤਾਨ 'ਚ ਵਿਰੋਧ ਕੀਤਾ, ਉੱਥੇ ਪਟਿਆਲੇ ਦੇ ਵਿੱਚ ਪੰਜ ਖੱਬੀਆਂ ਪਾਰਟੀਆਂ ਨੇ ਇਕੱਤਰ ਹੋ ਕੇ ਇਸ ਦਾ ਵਿਰੋਧ ਕੀਤਾਗਾ। ਉਸੇ ਕੜੀ ਦੇ ਤਹਿਤ ਕਨਵੈਨਸ਼ਨ ਤੋਂ ਬਾਅਦ ਇਹ ਪੁਤਲਾ ਫੂਕਿਆ ਗਿਆ।
ਅੱਗੇ ਰਣਨੀਤੀ ਕੀ ਰਹੇਗੀ ਜੀ ਤੁਹਾਡੀ?
ਅੱਗੋਂ ਦੇਖੋ, ਅੱਜ ਫੇਰ ਮੀਟਿੰਗ ਹੋ ਰਹੀ ਹੈਗੀ, ਜੋ ਵੀ ਕਾਲ ਆਊਗੀ ਕੋਈ ਧਰਨਾ ਮੁਜ਼ਾਹਰਾ ਕਰਨ ਦਾ ਜਾਂ ਹੋਰ ਸੰਘਰਸ਼ ਨੂੰ ਤੇਜ਼ ਕਰਨ ਦਾ, ਉਸ ਤਰ੍ਹਾਂ ਦੇ ਉਹਦੇ ਉੱਤੇ ਫੁੱਲ ਚੜਾਵਾਂਗੇ ਪੂਰੀ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ। ਜਿਸ ਤਰ੍ਹਾਂ ਅੱਜ ਖਰਾਬ ਮੌਸਮ ਦੇ ਵਿੱਚ ਸਮੁੱਚੇ ਜਿਹੜੇ ਲੋਕ ਤੇ ਉਹ ਡਟੇ ਰਹੇ, ਖਰਾਬ ਮੌਸਮ ਦੀ ਪਰਵਾਹ ਨਾ ਕਰਦੇ ਹੋਏ, ਇਸ ਤਰ੍ਹਾਂ ਪੂਰੀ ਤਰ੍ਹਾਂ ਅਸੀਂ ਫਲਸਤੀਨੀਆਂ ਦੇ ਨਾਲ ਆ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ, ਬਾਬੇ ਨਾਨਕ ਦੇ ਫਲਸਫੇ ਤੇ ਚੱਲਣ ਵਾਲੇ ਲੋਕ ਆ। ਜਿਹਦੇ ਉੱਤੇ ਵੀ ਜ਼ਿਆਦਤੀ ਹੋ ਰਹੀ ਹੈ, ਜਿਹਤੇ ਜ਼ੁਲਮ ਹੋ ਰਿਹਾ ਹੈਗਾ, ਜਿਹੜੀਆਂ ਸਾਡੀਆਂ ਖੱਬੀਆਂ ਤੇ ਇਨਕਲਾਬੀ ਪਾਰਟੀਆਂ ਉਹਦਾ ਡਟ ਕੇ ਵਿਰੋਧ ਕਰਨਗੀਆਂ।